ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਦਾ ਓਟ ਆਸਰਾ ਲੈਂਦੇ ਹੋਇਆਂ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਜੀਵਨ ਦੇ ਨਾਲ ਸੰਬੰਧਿਤ ਆਪ ਜੀ ਦੇ ਨਾਲ ਇੱਕ ਘਟਨਾ ਸਾਂਝੀ ਕਰਨੀ ਹੈ। ਜਿਹੜੀ ਅੱਜ ਦੀ ਘਟਨਾ ਹੈ, ਇਹ ਪਟਿਆਲੇ ਸ਼ਹਿਰ ਦੇ ਵਿੱਚ ਮੇਰਾ ਇੱਕ ਦੋਸਤ ਰਹਿੰਦਾ ਹੈ। ਉਹ ਪਰਸੋਂ ਦਾਸ ਦੇ ਘਰ ਆਇਆ ਸੀਗਾ। ਉਹਨੇ ਮੈਨੂੰ ਪਰਸੋਂ ਦੱਸਿਆ ਵੀ ਇਸ ਤਰ੍ਹਾਂ ਵੀਰ ਜੀ ਮੇਰੇ ਤੇ ਕਿਰਪਾ ਹੋਈ, ਮਹਾਂਪੁਰਸ਼ਾਂ ਨੇ ਸਾਡੇ ਤੇ ਆਹ ਕਸ਼ਟ ਸੀਗਾ, ਆਹ ਦੂਰ ਕਰ ਦਿੱਤਾ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਪਰ ਇਹ ਕੰਮ ਇਸ ਤਰ੍ਹਾਂ ਹੋ ਗਿਆ। ਆਪ ਜੀ ਦੇ ਨਾਲ ਪੂਰੀ ਜੋ ਘਟਨਾ ਹੋਈ ਉਹ ਸਾਂਝੀ ਕਰਾਂਗੇ। 2-3 ਦਿਨ ਪਹਿਲਾਂ ਦਾਸ ਦੇ ਘਰ 11 ਤਰੀਕ ਨੂੰ ਸਤਿਗੁਰੂ ਜੀ ਦੀ ਬਰਸੀ ਦਾ ਪ੍ਰੋਗਰਾਮ ਸੀ ਤੇ ਮੈਂ ਇਨਵੀਟੇਸ਼ਨ ਦਿੱਤਾ ਸੀ ਉਹਨਾਂ ਨੂੰ, ਵੀਰ ਜੀ ਹੁਣਾਂ ਨੂੰ। ਉਹ ਆ ਨਹੀਂ ਸਕੇ ਤੇ ਉਹ ਕਹਿੰਦੇ ਵੀ ਅਸੀਂ ਬਿਜੀ ਸੀਗੇ। ਪਰਸੋਂ ਉਹ ਆਏ ਸੀਗੇ ਤਾਂ ਉਹ ਕਹਿੰਦੇ ਕਿ ਭਾਜੀ ਦਾ ਨਾਂ ਹੈਗਾ ਨਿਰਮਲ ਸਿੰਘ, ਉਹ ਕਹਿੰਦੇ ਵੀ ਮੇਰੀ ਵਾਈਫ ਦੇ ਦੋਨੇ ਚੂਲੇ ਖਰਾਬ ਹੋ ਗਏ। ਪਟਿਆਲੇ ਅਸੀਂ ਡਾਕਟਰਾਂ ਕੋਲੇ ਚੈੱਕ ਕਰਾਇਆ, ਠੀਕ ਹੋ ਜਾਣਾ, ਕੋਈ ਦਵਾਈ ਮਿਲ ਜੇ, ਤਾਂ ਕਹਿੰਦੇ ਠੀਕ ਨਹੀਂ ਹੋਏ। ਉਹ ਕਹਿੰਦੇ ਵੀ ਡਾਕਟਰਾਂ ਨੇ ਸਾਨੂੰ ਰਿਕਮੈਂਡ ਕੀਤਾ ਵੀ ਤੁਸੀਂ PGI ਜਾਓ, ਇਹਦਾ ਜਿਹੜਾ ਟਰੀਟਮੈਂਟ ਆ, ਇਹਦਾ ਪ੍ਰੋਪਰ ਇਲਾਜ ਆ, PGI ਹੋਏਗਾ। ਅਸੀਂ ਇੱਕ ਵਾਰੀ ਜਾ ਆਏ, ਡਾਕਟਰਾਂ ਤੋਂ ਟਾਈਮ ਲੈ ਆਏ। ਉਸ ਤੋਂ ਬਾਅਦ ਅਸੀਂ ਹੰਸਾਲੀ ਸਾਹਿਬ ਨੂੰ ਰਸਤਾ PGI ਨੂੰ ਜਾਂਦਾ, ਥੋੜ੍ਹਾ ਨੇੜੇ ਪੈਂਦਾ ਪਟਿਆਲੇ ਤੋਂ। ਭਾਜੀ ਕਹਿੰਦੇ ਵੀ ਅਸੀਂ ਉੱਥੇ ਗਏ, ਨਮਸਕਾਰ ਕੀਤੀ ਤੇ ਮਹਾਂਪੁਰਸ਼ਾਂ, 2012 ਦੀ ਗੱਲ ਹੈ, 2012 ਦੇ ਵਿੱਚ ਬਾਬਾ ਜੀ ਬੈਠੇ ਸੀਗੇ। ਅਸੀਂ ਮਹਾਂਪੁਰਸ਼ਾਂ ਨੂੰ ਜਾ ਕੇ ਨਮਸਕਾਰ ਕਰੀ ਤਾਂ ਉਹਨਾਂ ਅੱਗੇ ਅਸੀਂ ਬੇਨਤੀ ਕਰੀ ਕਿ ਬਾਬਾ ਜੀ ਕਿਰਪਾ ਕਰਿਓ, ਇਹ ਮੇਰੀ ਮਿਸਿਜ ਨੇ ਤੇ ਇਹਨਾਂ ਦੇ ਚੂਲੇ ਦੋਨੇ ਹੀ ਬਦਲਾਉਣ ਦੇ ਲਈ ਅਸੀਂ PGI ਜਾ ਰਹੇ ਹਾਂ ਤੇ ਆਪ ਜੀ ਤਰਸ ਕਰਿਓ, ਕਿਰਪਾ ਕਰਿਓ। ਤਾਂ ਮਹਾਂਪੁਰਸ਼ ਕਹਿੰਦੇ, ਭਾਈ ਕੋਈ ਗੱਲ ਨਹੀਂ, ਸਾਰਾ ਕੁਝ ਵਧੀਆ ਹੋ ਜਾਊਗਾ, ਕਿਰਪਾ ਰਹੂਗੀ।
ਤਾਂ ਕਹਿੰਦਾ ਅਸੀਂ PGI ਚਲੇ ਗਏ। ਅਸੀਂ ਇੰਨਾ ਡਰਦੇ ਸੀ, ਅਸੀਂ ਇੰਨਾ ਜ਼ਿਆਦਾ ਸੁਣਿਆ ਸੀਗਾ ਵੀ ਜਿਹੜਾ PGI ਆ ਉੱਥੇ ਪ੍ਰੋਪਰ ਕੋਈ ਜਗ੍ਹਾ ਨਹੀਂ ਮਿਲਦੀ, ਬੜੀ ਖੱਜਲ ਖੁਆਰੀ ਬਹੁਤ ਹੁੰਦੀ ਆ, ਪਤਾ ਨਹੀਂ ਡਾਕਟਰ ਟਾਈਮ ਦੇਣਗੇ, ਪਤਾ ਨਹੀਂ ਕੀ ਹੋਏਗਾ। ਕਹਿੰਦਾ ਅਸੀਂ ਆਪਣਾ ਮੇਰੇ ਰੂਟੀਨ ਸੀ, ਨਿਤਨੇਮ ਮੈਂ ਕਰਦਾ ਸੀਗਾ, ਮੂਲ ਮੰਤਰ ਦਾ ਜਾਪ ਕਰਨਾ, ਕਦੇ ਗੁਰੂ ਮੰਤਰ ਦਾ ਜਾਪ ਕਰਨਾ, ਚੌਪਈ ਸਾਹਿਬ ਯਾਦ ਆ ਗਿਆ ਉਹ ਯਾਦ ਕਰ ਲੈਣਾ, ਵੀ ਕੋਈ ਨਾ ਕੋਈ ਬਾਣੀ ਮਹਾਰਾਜ ਦੀ ਕਿਰਪਾ ਨਾਲ ਮਨ 'ਚ ਉਚਾਰਦੇ ਰਹਿੰਦੇ ਸੀ। ਜਦੋਂ ਮੇਰੀ ਵਾਈਫ ਨੂੰ ਐਡਮਿਟ ਕੀਤਾ, ਕਹਿੰਦਾ ਵੀਰ ਜੀ ਤੁਸੀਂ ਯਕੀਨ ਮੰਨਿਓ, ਅਸੀਂ ਇੱਕ ਮਹੀਨਾ PGI ਦੇ ਵਿੱਚ ਰਿਹਾ। ਲੋਕ ਪੈਸੇ ਲੈ ਕੇ ਜਾਂਦੇ ਨੇ ਵੀ ਕਮਰਾ ਮਿਲ ਜੇ, ਅਸੀਂ ਇੰਨੇ ਪੈਸਿਆਂ 'ਚ ਫਰਮਾਇਸ਼ 'ਚ ਲੈ ਲਾਂਗੇ। ਪਤਾ ਨਹੀਂ ਕਹਿੰਦਾ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕਰ ਦਿੱਤੀ ਸਾਨੂੰ, ਜਿਹੜੇ ਡਾਕਟਰ ਕੋਲ ਗਏ ਅਸੀਂ ਉਹਦਾ ਨਾਂ ਸੀਗਾ RK ਸੈਨ PGI। ਤਾਂ ਉਹਨੇ ਜਦੋਂ ਮੇਰੀ ਵਾਈਫ ਦਾ ਟ੍ਰੀਟਮੈਂਟ ਕਰਨਾ ਸੀਗਾ, ਉਹਨੇ ਸਾਨੂੰ ਆਪ ਹੀ ਕਮਰਾ ਦਵਾਤਾ ਤੇ ਨਾਲ ਮੇਰੇ ਮਦਰ ਇਨ ਲਾ ਸੀਗੇ, ਉਹਨਾਂ ਨੇ ਕੇਅਰ ਕੀਤੀ ਮੇਰੇ ਮਦਰ ਦੀ, ਮੇਰੀ ਵਾਈਫ ਦੀ। ਜਿਹੜੇ ਮੇਰੇ ਮਦਰ ਇਨ ਲਾ ਸੀ ਉਹਨਾਂ ਨੇ ਕਹਿੰਦਾ ਵੀ ਕੇਅਰ ਕੀਤੀ ਮੇਰੀ ਵਾਈਫ ਦੀ। ਤਾਂ ਉਹ ਉੱਥੇ ਹੀ ਸੀਗੇ। ਉੱਥੇ PGI ਕਹਿੰਦਾ ਇੱਕ ਕਮਰਾ ਬਣਿਆ ਹੋਇਆ ਵੀ ਸਾਰੇ ਧਰਮਾਂ ਦੀਆਂ ਉੱਥੇ ਬੁੱਕਸ, ਗੁਟਕਾ ਸਾਹਿਬ, ਹਰ ਰਿਲੀਜੀਅਸ ਦਾ ਰੱਖਿਆ। ਕਹਿੰਦਾ ਮੈਂ ਉੱਥੇ ਜਾਣਾ, ਪਾਠ ਕਰੀ ਜਾਣਾ ਮਹਾਰਾਜ ਅੱਗੇ ਵੀ ਆਪ ਜੀ ਕਿਰਪਾ ਕਰਿਓ। ਤਾਂ 10 ਦਿਨਾਂ ਬਾਅਦ ਡਾਕਟਰ ਨੇ ਦੂਸਰਾ ਚੂਲਾ ਬਦਲਿਆ। ਇੱਕ ਮਹੀਨਾ ਅਸੀਂ ਉੱਥੇ ਰਹੇ ਹਾਂ। ਕਹਿੰਦਾ ਵੀਰ ਜੀ ਇੱਕ ਮਹੀਨੇ ਦਾ ਸਾਨੂੰ ਪਤਾ ਨਹੀਂ ਲੱਗਿਆ ਕਿਸ ਤਰ੍ਹਾਂ ਲੰਘ ਗਿਆ। ਕਹਿੰਦਾ ਜਿਹੜਾ RK ਸੇਨ ਸੀਗਾ ਡਾਕਟਰ PGI ਦਾ, ਉਹ ਮੈਨੂੰ ਕਹਿੰਦਾ ਜਦੋਂ ਉਹਨੂੰ ਮੈਂ ਮਿਲਿਆ, ਕਹਿੰਦਾ ਵੀ ਤੁਹਾਡੇ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਵੀ ਇਹ ਇਹੋ ਜਿਹਾ ਆਪਰੇਸ਼ਨ ਆ ਮੈਂ ਪਹਿਲਾਂ ਕਦੇ ਨਹੀਂ ਕੀਤਾ ਵੀ ਜਿਹੜਾ ਇੰਨਾ ਸਕਸੈਸਫੁਲ ਹੋਇਆ। ਕਹਿੰਦਾ ਨਹੀਂ ਤਾਂ ਕੋਈ ਨਾ ਕੋਈ ਮਰੀਜ਼ ਨੂੰ ਪ੍ਰੋਬਲਮ ਆ ਜਾਂਦੀ ਆ, ਕਦੇ BP ਵੱਧ ਗਿਆ, ਕਿਸੇ ਦੇ ਟਾਂਕੇ ਕੁਛ ਹੋ ਗਏ, ਕਿੰਨੀਆਂ ਪ੍ਰੋਬਲਮਸ ਨੇ। ਕਹਿੰਦਾ ਵੀ ਪਰ ਤੁਹਾਡੇ ਤੇ ਨਾ ਪਰਮਾਤਮਾ ਦੀ ਕਿਰਪਾ ਵੀ ਜਿਹੜਾ ਪਰਮਾਤਮਾ ਨੇ ਮੇਰੇ ਕੋਲੋਂ ਇੰਨਾ ਸਕਸੈਸਫੁਲ ਇਹ ਆਪਰੇਸ਼ਨ ਕਰਾ ਲਿਆ। ਕਹਿੰਦਾ ਉਹ ਫਿਰ ਸਾਨੂੰ ਸਹਿਜੇ ਸਹਿਜੇ ਸਾਡੇ ਦਿਮਾਗ ਦੇ ਵਿੱਚ ਤਾਂ ਹੈਗਾ ਹੀ ਸੀ, ਸਾਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਜਿਹੜੇ ਮਹਾਂਪੁਰਸ਼ਾਂ ਨੇ ਬਚਨ ਕਰੇ ਸੀ ਨਾ ਹੰਸਾਲੀ ਵਾਲਿਆਂ ਨੇ, ਉਹਨਾਂ ਨੇ ਆਪ ਹੀ ਸਾਰਾ ਕੁਝ ਕਰਾ ਲਿਆ। ਇੱਕ ਮਹੀਨਾ ਕਹਿੰਦਾ ਫੇਰ ਡਾਕਟਰ ਨੇ ਸਾਨੂੰ ਐਕਸਰਸਾਈਜ਼ ਦੱਸੀ ਵੀ ਭਾਈ ਇਸ ਤਰ੍ਹਾਂ ਐਕਸਰਸਾਈਜ਼ ਕਰਨੀ ਆ, ਇੱਕ ਤਾਂ ਹੇਠਾਂ ਨਹੀਂ ਬੈਠਣਾ ਤੇ ਇੱਕ ਆਪਣਾ ਜ਼ਿਆਦਾ ਕੋਈ ਉੱਚੀ ਨੀਵੀਂ ਜਗ੍ਹਾ ਤੇ ਚੜ੍ਹ ਕੇ ਛਾਲ ਨਹੀਂ ਮਾਰਨੀ। ਤੇ ਕਹਿੰਦਾ ਵੀਰ ਜੀ ਉਹ 2 ਮਹੀਨਿਆਂ ਦੇ ਵਿੱਚ ਵਿੱਚ ਮੇਰੀ ਵਾਈਫ ਅੱਜ ਬਿਲਕੁਲ ਤੰਦਰੁਸਤ ਆ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ, ਸਾਨੂੰ ਪਤਾ ਹੀ ਨਹੀਂ ਲੱਗਿਆ। ਕਹਿੰਦਾ ਜੇ ਅਸੀਂ ਉਹ ਡਾਕਟਰ ਸਾਹਿਬ ਆਪਣੇ ਚੰਡੀਗੜ੍ਹ ਇੱਕ ਹੋਰ ਹਸਪੀਟਲ ਆ ਪ੍ਰਾਈਵੇਟ, ਉੱਥੇ ਜੌਬ ਕਰਦੇ ਨੇ। ਕਹਿੰਦਾ ਜਦੋਂ ਉਹਨਾਂ ਨੂੰ ਅਸੀਂ ਓਮੈਕਸ 'ਚ ਮਿਲਣ ਜਾਣਾ ਨਾ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਉਰੇ ਫੀਸ ਨਹੀਂ ਕਟਾਣੀ, ਤੁਸੀਂ ਮੈਨੂੰ ਡਾਇਰੈਕਟਲੀ ਮਿਲਣ ਆਇਆ ਕਰੋ, ਵੀ ਇੱਥੇ ਪ੍ਰਾਈਵੇਟ ਹਸਪੀਟਲ 'ਚ ਫੀਸ ਨਹੀਂ ਦੇਣੀ, ਤੁਸੀਂ ਮੈਨੂੰ ਪਰਸਨਲੀ ਮਿਲਿਆ ਕਰੋ। ਇੰਨਾ ਡਾਕਟਰ ਸਾਨੂੰ ਪਿਆਰ ਕਰਦੇ ਸੀ, ਇੰਨੇ ਪਿਆਰ ਨਾਲ ਉਹਨੇ ਸਾਡੇ ਕਹਿੰਦਾ ਜਿਹੜੇ ਪੈਸੇ ਤੇ ਉਹ ਵੀ ਘੱਟ ਕਰਾਏ, ਵੀ ਕੋਈ ਗੱਲ ਨਹੀਂ, ਮੈਂ ਤੁਹਾਡਾ ਇੰਨੇ 'ਚ ਟਰੀਟਮੈਂਟ ਕਰਾ ਦੂੰਗਾ। ਕਹਿੰਦਾ ਇੰਨੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਕਿਰਪਾ ਰਹੀ। ਭਾਜੀ ਕੋਲੇ ਦੋ ਬੇਟੀਆਂ ਤੇ ਉਸ ਤੋਂ ਬਾਅਦ ਕਹਿੰਦਾ ਵੀ ਨਾ ਡਾਕਟਰ ਨੇ ਕਿਹਾ ਸੀਗਾ ਵੀ ਸਾਡੇ ਦੋ ਬੇਟੀਆਂ ਸੀ, ਸਾਨੂੰ ਇਹ ਸੀ ਵੀ ਚਲੋ ਵਾਹਿਗੁਰੂ ਕਿਰਪਾ ਕਰ ਦੇਵੇ, ਇੱਕ ਬੇਟੇ ਦੀ ਦਾਤ ਸਾਡੀ ਝੋਲੀ 'ਚ ਪਾ ਦੇਵੇ। ਤਾਂ ਸਾਨੂੰ ਡਾਕਟਰ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਜੇ ਬੱਚੇ ਦਾ ਰਿਸਕ ਲੈਣਾ, ਭਾਰ ਨਹੀਂ ਜ਼ਿਆਦਾ ਵਧਣਾ ਚਾਹੀਦਾ, ਕਿਉਂਕਿ ਜੇ ਭਾਰ ਜ਼ਿਆਦਾ ਵੱਧ ਗਿਆ ਇਹ ਚੂਲਿਆਂ ਨੂੰ ਪ੍ਰੋਬਲਮ ਆ ਸਕਦੀ ਆ, ਇਹ ਜਿਹੜਾ ਟਰੀਟਮੈਂਟ ਸਹੀ ਹੋਇਆ ਪਤਾ ਨਹੀਂ ਕਿੱਥੋਂ ਨੁਕਸ ਬੈਠ ਜਾਵੇ। ਕਹਿੰਦਾ ਵੀ ਵੀਰ ਜੀ ਅਸੀਂ ਫਿਰ ਭਿੰਡਰ ਸਾਹਿਬ ਕੋਲ ਗਏ, ਕਿਉਂਕਿ ਵੀਰ ਜੀ ਨੇ ਪਹਿਲਾਂ ਦਾਸ ਨੇ ਸੰਥਿਆ ਲਈ ਭਿੰਡਰ ਸਾਹਿਬ ਕੋਲੋਂ ਤੇ ਫਿਰ ਭਾਜੀ ਨੇ ਸੰਥਿਆ ਲਿਆ। ਉਹ ਮੇਰੇ ਨਾਲ ਡਿਊਟੀ ਲਾਉਂਦੇ ਸੀਗੇ ਸਹਿਜ ਪਾਠ ਦੀ, ਤੇ ਉਹ PRTC ਦੇ ਵਿੱਚ ਨਾ ਅੱਜ ਇੰਸਪੈਕਟਰ ਨੇ, ਇੰਟਰੋਸਪੈਕਸ਼ਨ ਕਰਦੇ ਨੇ, ਜਿਵੇਂ ਚੈਕਿੰਗ ਵਗੈਰਾ ਕਰਦੇ ਨੇ, ਤੇ ਮੇਰੇ ਨਾਲ ਪਹਿਲਾਂ ਡਿਊਟੀ ਲਾਉਂਦੇ ਸੀਗੇ। ਨਿਸ਼ਕਾਮ ਸੇਵਾ ਮਹਾਂਪੁਰਸ਼ਾਂ ਦੇ ਕੋਲ ਸੇਵਾ ਸਾਡੀ ਡਿਊਟੀ ਹੁੰਦੀ ਸੀ ਅਖੰਡ ਪਾਠ ਸਾਹਿਬ ਤੇ, ਤੇ ਮੇਰੇ ਨਾਲ ਬਾਹਰ ਵੀ ਡਿਊਟੀ ਲਾ ਲੈਂਦੇ ਜਦੋਂ ਵਿਹਲੇ ਹੁੰਦੇ ਸੀਗੇ। ਤਾਂ ਭਿੰਡਰ ਸਾਹਿਬ ਕੋਲ ਗਏ ਤਾਂ ਉਹਨਾਂ ਨੇ ਭਿੰਡਰ ਸਾਹਿਬ ਨੂੰ ਕਿਹਾ ਵੀ ਬਾਬਾ ਜੀ, ਇਸ ਤਰ੍ਹਾਂ ਕਰਕੇ ਮਨ 'ਚ ਖਿਆਲ ਆਇਆ ਸੀਗਾ ਤੇ ਆਪ ਜੀ ਦੱਸੋ। ਇਹ ਖਿਆਲ ਤੋਂ ਪਹਿਲਾਂ ਕੀ ਸੀਗਾ, ਭਾਜੀ ਰੋਜ਼ ਕਥਾ ਤੇ ਜਾਂਦੇ ਸੀ ਤੇ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਨਾ ਅਰਦਾਸ ਕਰਕੇ ਹੁਕਮਨਾਮਾ ਲੈਂਦੇ ਹੁੰਦੇ ਸੀ। ਭਾਜੀ ਨਾ ਉੱਥੇ ਬੈਠੇ ਕਥਾ ਤੇ, ਤੇ ਉਹਨਾਂ ਦੇ ਮਨ ਵਿੱਚ ਹੀ ਚੱਲ ਰਿਹਾ ਵੀ ਮੈਂ ਬਾਬਾ ਜੀ ਤੋਂ ਅਰਦਾਸ ਕਰਾ ਲਾਂ। ਤੇ ਬਾਬਾ ਜੀ ਪੁੱਛ ਲੈਂਦੇ ਸੀ, ਭਾਈ ਕਿਸੇ ਨੇ ਅਰਦਾਸ ਤਾਂ ਨਹੀਂ ਕਰਾਉਣੀ, ਕਿਉਂਕਿ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਕਥਾ ਤੋਂ ਬਾਅਦ ਸੁੱਖ ਆਸਣ ਕਰ ਦਿੰਦੇ ਸੀ। ਤੇ ਭਾਜੀ ਨੇ ਇੱਧਰੋਂ ਦੇਖਿਆ ਵੀ ਕੋਈ ਹੈ ਨਹੀਂ, ਚਲ ਮੈਂ ਬਾਬਾ ਜੀ ਅੱਗੇ ਬੇਨਤੀ ਕਰ ਲੈਂਦਾ ਨਾ। ਤਾਂ ਭਾਜੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਦੋ ਬੇਟੀਆਂ ਨੇ, ਆਪ ਜੀ ਕਿਰਪਾ ਕਰੋ ਵੀ ਜੇ ਭਾਗਾਂ ਵਿੱਚ ਇੱਕ ਪੁੱਤਰ ਦੀ ਸਾਡੇ ਮਨ 'ਚ ਖੁਆਇਸ਼ ਆ ਵੀ ਹੈਗਾ ਗਾ। ਭਿੰਡਰ ਸਾਹਿਬ ਨੇ ਹੁਕਮਨਾਮਾ ਲਿਆ, ਉਹ ਕਹਿੰਦੇ ਭਾਈ ਹੈਗਾ ਗਾ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਅੱਗੇ ਅਰਦਾਸ ਕਰੋ। ਚੌਪਈ ਸਾਹਿਬ ਦੇ ਪਾਠ ਕਰਨੇ ਰੋਜ਼, ਵੱਧ ਤੋਂ ਵੱਧ 31 ਕਰ ਲਓ, 41 ਕਰ ਲਓ, 51 ਕਰ ਲਓ, ਬਾਕੀ ਵੱਧ ਤੋਂ ਵੱਧ ਕਰਨੇ ਨੇ, ਗੁਰੂ ਸਾਹਿਬ ਕਿਰਪਾ ਕਰਨਗੇ। ਕਹਿੰਦਾ ਚਲੋ ਵਾਹਿਗੁਰੂ ਦੀ ਕਿਰਪਾ ਹੋਈ ਭਾਜੀ ਵੀ 15 ਦੇ ਵਿੱਚ, ਉਸ ਤੋਂ ਪਹਿਲਾਂ ਜਦੋਂ ਮਹਾਰਾਜ ਦੀ ਕਿਰਪਾ ਹੋਈ ਵੀ ਮੇਰੀ ਵਾਈਫ ਪ੍ਰੈਗਨੈਂਸੀ ਸ਼ੁਰੂ ਹੋ ਗਈ, ਚੌਪਈ ਸਾਹਿਬ ਦੇ ਪਾਠ ਕਰਦੇ ਸੀ, ਜਲ ਰੱਖ ਲੈਂਦੇ ਸੀ, ਜਲ ਛਕੀ ਜਾਂਦੇ ਸੀਗੇ, ਮੈਂ ਤੁਰਦੇ ਫਿਰਦੇ ਕਰੀ ਜਾਣਾ, ਮੇਰੀ ਜੌਬ ਇੱਦਾਂ ਦੀ ਸੀ।
ਤੇ ਕਹਿੰਦਾ 2015 ਦੇ ਵਿੱਚ ਮੇਰੇ ਬੱਚਾ ਹੋਣਾ ਸੀ ਵਾਈਫ ਦੇ। ਤਾਂ ਕੀ ਹੋਇਆ, ਜਦੋਂ ਬਿਲਕੁਲ ਕਹਿ ਦੋ ਵੀ ਲਾਸਟ ਟਾਈਮ ਸੀ, ਜਿਵੇਂ 9 ਮੰਥ ਪੂਰੇ ਹੋ ਗਏ ਸੀਗੇ, ਤਾਂ ਅਸੀਂ ਚਲੇ ਗਏ ਸਰਕਾਰੀ ਦੋ ਹਸਪਤਾਲ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਕਿਉਂਕਿ ਰੈਪੂਟੇਸ਼ਨ ਖਰਾਬ ਹੋ ਜਾਊਗੀ। ਦੋ ਸਰਕਾਰੀ ਹਸਪਤਾਲ, ਕਹਿੰਦਾ ਅਸੀਂ ਉੱਥੇ ਗਏ, ਉਹਨਾਂ ਨੇ ਸਾਨੂੰ ਦੋਨਾਂ ਨੇ ਕਹਿਤਾ ਵੀ ਇਹਦਾ ਆਪਰੇਸ਼ਨ ਹੋਏਗਾ, ਆਪਰੇਸ਼ਨ ਤੋਂ ਬਿਨਾਂ ਬੱਚਾ ਨਹੀਂ ਹੁੰਦਾ। ਦੂਜੇ ਜਗ੍ਹਾ ਉਹਨਾਂ ਨੇ ਵੀ ਇਹੀ ਕਿਹਾ। ਫਿਰ ਇੱਕ ਅਸੀਂ ਪ੍ਰਾਈਵੇਟ ਕਲੀਨਿਕ ਗਏ, ਉਹਨਾਂ ਨੇ ਵੀ ਸਾਨੂੰ ਇਹੋ ਹੀ ਕਿਹਾ ਵੀ ਤੁਸੀਂ PGI ਚਲੇ ਜਾਓ, ਇਹਦਾ ਆਪਰੇਸ਼ਨ ਹੀ ਹੋਏਗਾ। ਅਸੀਂ ਉੱਧਰ ਬਾਬਾ ਜੀ ਕੋਲ ਅਰਦਾਸ ਕਰਾਈ ਸੀ, ਬਾਬਾ ਜੀ ਕਹਿੰਦੇ ਸੀ ਬੱਚਾ ਨਾਰਮਲ ਹੋਊਗਾ। ਫਿਰ ਕਹਿੰਦਾ ਵੀ ਮੇਰਾ ਬ੍ਰਦਰ ਲੱਗਿਆ ਹੋਇਆ ਸੀ ਕੋਲੰਬੀਆ ਏਸ਼ੀਆ, ਉਹਨੇ ਮੈਨੂੰ ਉੱਥੋਂ ਫੋਨ ਕੀਤਾ ਤੇ ਮੇਰੀ ਵਾਈਫ ਨਾਲ ਗੱਲ ਕੀਤੀ ਵੀ ਤੁਸੀਂ ਇੱਥੇ ਆ ਜਾਓ, ਵੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਕਹਿੰਦਾ ਵੀ ਦੇਖ ਲਓ, ਉੱਥੇ ਗਏ ਨੇ, 4 ਅਪ੍ਰੈਲ 2015 ਦੀ ਗੱਲ ਆ। ਕਹਿੰਦਾ ਹਜੇ ਮੇਰੀ ਜਿਹੜੀ ਸੱਸ ਆ, ਉਹ ਲੇਬਰ ਰੂਮ ਚੋਂ ਬਾਹਰ ਹੀ ਆ ਰਿਹਾ, ਨਾਲ ਦੀ ਨਾਲ ਵਾਹਿਗੁਰੂ ਦੀ ਕਿਰਪਾ ਹੋ ਗਈ, ਮੇਰੇ ਕੋਲ ਪਰਮਾਤਮਾ ਨੇ ਬੇਟਾ ਦੇਤਾ। ਉਹਦਾ ਨਾਮ ਰੱਖਿਆ ਭੁਪਿੰਦਰ ਸਿੰਘ। ਮਹਾਂਪੁਰਸ਼ਾਂ ਨੇ ਹੁਕਮਨਾਮਾ ਲਿਆ, ਭੱਬਾ ਆਇਆ ਤੇ ਭੁਪਿੰਦਰ ਸਿੰਘ ਰੱਖਿਆ। ਉਹ ਕਹਿੰਦਾ ਵੀ ਅਸੀਂ ਅਖੀਰ ਤੱਕ ਚੌਪਈ ਸਾਹਿਬ ਦੇ ਪਾਠ ਨਹੀਂ ਛੱਡੇ। ਸਾਡਾ ਵਿਸ਼ਵਾਸ ਇੰਨਾ ਸੀ ਗੁਰਬਾਣੀ ਤੇ ਵੀ ਜੇ ਮਹਾਂਪੁਰਸ਼ਾਂ ਨੇ ਸਾਨੂੰ ਕਿਹਾ ਨਾ, ਉਹਨਾਂ ਨੇ ਸਾਨੂੰ ਕਿਹਾ ਸੀ ਪਾਠ ਕਰਨਾ, ਬਾਣੀ ਪੜ੍ਹਨੀ ਆ, ਉਹ ਕਰਾਉਣਗੇ ਵੀ ਆਪੇ। ਤਾਂ ਉਹ ਦੇਖ ਲਓ ਪਰਿਵਾਰ ਤੇ ਇਸ ਤਰ੍ਹਾਂ ਕਿਰਪਾ ਹੋਈ। ਸੰਗਤ ਜੀ, ਗੱਲ ਸਿਰਫ ਪਤਾ ਕੀ ਆ? ਸ਼ਰਧਾ ਤੇ ਭਾਵਨਾ ਦੀ ਆ। ਤੁਹਾਡੀ ਭਾਵਨਾ ਕਿੱਥੇ ਟਿਕੀ ਆ, ਕਿੰਨਾ ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ। ਬਾਕੀ ਇਹ ਦਾਤਾਂ ਤਾਂ ਮਹਾਰਾਜ ਨੇ ਸਹਿਜੇ ਸਹਿਜੇ ਦੇ ਹੀ ਦੇਣੀਆਂ ਨੇ। ਤੁਹਾਡੀ ਨੀਤ ਦੇ ਵਿੱਚ ਖੋਟ ਨਹੀਂ ਹੋਣੀ ਚਾਹੀਦੀ। ਤੁਹਾਡੀ ਜਿਹੜੀ ਸ਼ਰਧਾ ਭਾਵਨਾ ਇੰਨੀ ਕੁ ਰੱਖੋ, ਇਹ ਦਿਮਾਗ 'ਚ ਗੱਲ ਬਿਠਾ ਲਓ ਕਿ ਜਿਹੜਾ ਮੇਰਾ ਸਤਿਗੁਰੂ ਆ ਨਾ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਵੀ ਜਿਹੜੀ ਸਾਡੀ ਮੱਤ ਆ, ਉਹ ਤਾਂ ਬਹੁਤ ਬਹੁਤ ਥੋੜ੍ਹੀ ਆ, ਤੇ ਸਾਡਾ ਜਿਹੜਾ ਵਾਹਿਗੁਰੂ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹ ਇੰਨੇ ਸਰਬ ਵਿਆਪਕ ਨੇ, ਇੰਨੇ ਵੱਡੇ ਨੇ, ਉਹ ਚਾਹੁਣ ਕੀ ਨਹੀਂ ਕਰ ਸਕਦੇ। ਤੇ ਭਾਜੀ ਨੇ ਸ਼ਰਧਾ ਭਾਵਨਾ ਦੇ ਨਾਲ ਕਹਿੰਦਾ ਫਿਰ ਅਸੀਂ ਜਾਪ ਕਰਦੇ ਰਹੇ ਤੇ ਵੀਰ ਜੀ ਮਹਾਰਾਜ ਨੇ ਸਾਡੇ ਤੇ ਕਿਰਪਾ ਕਰਤੀ ਤੇ ਮੇਰੀ ਵਾਈਫ ਵੀ ਅੱਜ ਰਿਸ਼ਟ ਪੁਸ਼ਟ ਤੰਦਰੁਸਤ ਆ ਤੇ ਮੇਰਾ ਬੇਟਾ ਵੀ। ਭਾਜੀ ਦੇ ਫਿਰ ਦੋ ਬੇਟੀਆਂ ਦੇ ਬਾਅਦ ਇੱਕ ਬੇਟਾ ਹੋਇਆ। ਉਹਨਾਂ ਨੇ ਮੈਨੂੰ ਆਪਣੇ ਜਦੋਂ ਆ ਕੇ ਦੱਸਿਆ, ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਵੀਡੀਓ ਪਾਉਣੀ ਆ। ਕਹਿੰਦੇ ਭਾਜੀ ਜ਼ਰੂਰ ਪਾਓ, ਸੰਗਤ ਨੂੰ ਉਤਸ਼ਾਹ ਮਿਲੇਗਾ। ਜੇ ਕਿਸੇ ਨੂੰ ਡਾਊਟ ਹੋਏ ਤਾਂ ਪਟਿਆਲੇ ਆ ਜਿਓ, ਮੈਂ ਉਹਨਾਂ ਦੇ ਘਰ ਲੈ ਜਾਊਂਗਾ, ਤੁਸੀਂ ਆਪ ਗੱਲ ਕਰ ਸਕਦੇ ਹੋ। ਸੋ ਸੰਗਤ ਜੀ, ਬਾਣੀ ਨਾਲ ਜੁੜੋ, ਵੱਧ ਤੋਂ ਵੱਧ ਸਿਮਰਨ ਕਰੋ, ਮੂਲ ਮੰਤਰ ਦਾ ਜਾਪ ਕਰੋ, ਗੁਰ ਮੰਤਰ ਦਾ ਜਾਪ ਕਰੋ। ਜਿੰਨਾ ਵਾਹਿਗੁਰੂ ਗੁਰ ਮੰਤਰ, ਮੂਲ ਮੰਤਰ ਦਾ ਜਾਪ ਕਰੋਗੇ, ਉਨੀ ਬਾਣੀ ਦੀ ਸਮਝ ਆਵੇਗੀ। ਜੀਵਨ ਲੰਘਦਾ ਜਾ ਰਿਹਾ, ਲਾਹਾ ਲੈ ਲਓ, ਹੁਣ ਵੀ ਸਮਾਂ, ਫਿਰ ਕੁਝ ਨਹੀਂ ਮਿਲਣਾ। ਸੋ ਭੁੱਲਾਂ ਮੇਰੀਆਂ ਨੇ, ਜੋ ਚੰਗੀਆਂ ਗੱਲਾਂ ਨੇ ਉਹ ਸਤਿਗੁਰੂ ਦੀਆਂ ਆਪ ਨੇ। ਇਹਨੂੰ ਹਿਰਦੇ ਵਿੱਚ ਵਸਾ ਲਿਓ ਤੇ ਅਸੀਸਾਂ ਦਿਓ। ਵੀਡੀਓ ਵਧੀਆ ਲੱਗੇ ਨਾ, ਇਹਨੂੰ ਹੋਰ ਅੱਗੇ ਸੰਗਤ ਦੇ ਨਾਲ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਭਲਾ ਹੋ ਜੇ, ਕਿਸੇ ਹੋਰ ਦੀ ਸ਼ਰਧਾ ਭਾਵਨਾ ਬਣ ਜਾਵੇ, ਉਹ ਵੀ ਬਾਣੀ ਦੇ ਨਾਲ ਜੁੜ ਜਾਵੇ। ਆਪਣਾ ਇੱਕੋ ਹੀ ਇੱਕ ਅਰਦਾਸ ਆ ਕਿ ਸਤਿਗੁਰੂ ਵੱਧ ਤੋਂ ਵੱਧ ਸੰਗਤ ਤੇਰੀ ਬਾਣੀ ਦਾ ਲਾਹਾ ਲਏ, ਤੇਰੇ ਬਚਨਾਂ ਦਾ ਲਾਹਾ ਲਏ। ਸਤਿਗੁਰੂ ਜੀ, ਜਿਹੜੀ ਤੁਹਾਡੀ ਬਾਣੀ ਆ ਨਾ, ਉਹ ਹਰ ਇੱਕ ਦੇ ਹਿਰਦੇ ਵਿੱਚ ਵਸ ਕੇ ਸਭ ਦੇ ਕਾਰਜ ਕਰੇ। ਸੋ ਭੁੱਲਾਂ ਚੁੱਕਾਂ ਸਤਿਗੁਰੂ ਸੰਗਤ ਬਖਸ਼ਣ ਜੋਗ ਜੀ। ਦਿਓ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਿਓ ਦੋ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।